ਸ਼ਾਹਕੋਟ ਵਿਖੇ ਸ਼ੁੱਕਰਵਾਰ ਸਵੇਰੇ ਇੱਕ 54 ਸਾਲਾ ਔਰਤ ਨੇ ਪਰਿਵਾਰਕ ਝਗੜੇ ਦੇ ਕਾਰਨ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਔਰਤ ਦੇ ਲੜਕੇ ਸੁਖਰਾਜ ਸਿੰਘ ਪੁੱਤਰ ਤਰਨਜੀਤ ਸਿੰਘ ਵਾਸੀ ਸਲੈਚਾ ਰੋਡ ਸ਼ਾਹਕੋਟ ਨੇ ਦੱਸਿਆ ਕਿ ਉਸ ਦੇ ਰਿਸ਼ਤੇਦਾਰ ਸਾਡੇ ਘਰ ਅਤੇ ਦੁਕਾਨ ਵਿੱਚੋਂ ਹਿੱਸਾ ਮੰਗਦੇ ਸਨ ਅਤੇ ਝਗੜਾ ਕਰਦੇ ਸਨ, ਜਿਸ ਕਾਰਨ ਮੇਰੀ ਮਾਤਾ ਦਲਵੀਰ ਕੌਰ ਕਾਫੀ ਪਰੇਸ਼ਾਨ ਰਹਿੰਦੀ ਸੀ। ਉਸ ਨੇ ਦੱਸਿਆ ਕਿ ਅੱਜ ਸਵੇਰੇ ਕਰੀਬ 6 ਵਜੇ ਮੇਰੀ ਮਾਤਾ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਅਤੇ ਬੇਹੋਸ਼ ਹੋ ਗਈ। ਉਸ ਨੇ ਦੱਸਿਆ ਕਿ ਜਦ ਮੈਂ ਆਪਣੀ ਮਾਤਾ ਨੂੰ ਕਮਰੇ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਪਏ ਦੇਖਿਆ ਤਾਂ ਮੈਂ ਉਸ ਨੂੰ ਸ਼ਾਹਕੋਟ ਦੇ ਇੱਕ ਨਿੱਜੀ ਹਸਪਤਾਲ 'ਚ ਲੈ ਗਿਆ, ਜਿੱਥੇ ਉਸ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਸਿਵਲ ਹਸਪਤਾਲ ਨਕੋਦਰ ਰੈਫਰ ਕਰ ਦਿੱਤਾ, ਜਿੱਥੇ ਉਸ ਦੀ ਮੌਤ ਹੋ ਗਈ। ਉਸ ਨੇ ਦੱਸਿਆ ਕਿ ਮੇਰੀ ਮਾਤਾ ਨੇ ਪਰਿਵਾਰਕ ਝਗੜੇ ਦੇ ਚੱਲਦਿਆਂ ਪਰੇਸ਼ਾਨ ਹੋ ਕੇ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਇਸ ਸਬੰਧੀ ਜਦ ਸ਼ਾਹਕੋਟ ਪੁਲਿਸ ਨੂੰ ਪਤਾ ਲੱਗਾ ਤਾਂ ਮਾਡਲ ਥਾਣਾ ਸ਼ਾਹਕੋਟ ਦੇ ਏਐਸਆਈ ਅੰਗਰੇਜ਼ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਦੀ ਮੋਰਚਨੀ ਵਿੱਚ ਰਖਵਾ ਦਿੱਤਾ। ਉਨ੍ਹਾਂ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਸੁਖਰਾਜ ਸਿੰਘ ਭਾਜੀ ਮੇਰਾ ਨਾਂ ਆ, ਸਨ ਆਫ ਤਰਨਜੀਤ ਸਿੰਘ, ਦਲਵੀਰ ਕੌਰ ਮੇਰੇ ਮਦਰ ਦਾ ਨਾਂ ਆ ਤੇ ਅਸੀਂ ਸਲੈਚਾ ਰੋਡ ਸ਼ਾਹਕੋਟ ਦੇ ਰਹਿਣ ਵਾਲੇ ਆ। ਹਾਂਜੀ। ਇੱਕ ਮੇਰੀ ਭੈਣ ਆ ਵੱਡੀ, ਉਹਦੀ ਮੈਰਿਜ ਹੋ ਗਈ ਹੈ, 2 ਕੁ ਸਾਲ ਹੋ ਗਏ ਆ ਜੀ। ਤੇ ਅੱਜ ਸਵੇਰੇ ਜਦੋਂ 6:30 ਦੇ ਨਾਲ ਮੈਂ ਉੱਠ ਕੇ ਦੇਖਦਾ ਹਾਂ ਤਾਂ ਮਦਰ ਮੇਰੇ ਬੇਹੋਸ਼ੀ ਦੀ ਹਾਲਤ ਵਿੱਚ ਪਾਏ ਗਏ ਆ ਤੇ ਜਦੋਂ ਉਹਨਾਂ ਲੈ ਕੇ ਗਿਆ ਤੇ ਪਤਾ ਲੱਗਾ ਵੀ ਉਹਨਾਂ ਨੇ ਕੋਈ ਜ਼ਹਿਰੀਲੀ ਵਸਤੂ ਖਾਧੀ ਹੈ ਜੀ। ਤੇ ਪਹਿਲਾਂ ਅਸੀਂ ਸ਼ਾਹਕੋਟ ਹਸਪਤਾਲ ਇੱਥੇ ਲੈ ਕੇ ਗਏ ਸਿਧਾਨਾ ਜੀ ਦੇ, ਉਹਨਾਂ ਨੇ ਬਾਅਦ ਵਿੱਚ ਜੀ ਅਗਾਂਹ ਰੈਫਰ ਕਰ ਦਿੱਤਾ। ਰੈਫਰ ਕਰਨ ਤੋਂ ਬਾਅਦ ਨਕੋਦਰ ਗਏ ਆ, ਉਹਨਾਂ ਨੇ ਸਰਕਾਰੀ ਹਸਪਤਾਲ ਭੇਜਿਆ ਹੈ ਜੀ। ਸਰਕਾਰੀ ਹਸਪਤਾਲ ਜਾਂਦਿਆਂ ਉਹਨਾਂ ਦੀ ਡੈਥ ਹੋ ਗਈ ਹੈ। ਜੋ ਕਾਰਵਾਈ ਬਣਦੀ ਉਹਨਾਂ ਕੀਤੀ, ਚੈੱਕ ਕੀਤਾ ਹੈ ਜੀ। ਤੇ ਉਦੋਂ ਬਾਅਦ ਜੀ ਹੁਣ ਬੋਡੀ ਪੁਲਿਸ ਦੇ ਕਬਜ਼ੇ ਦੇ ਵਿੱਚ ਹੈ ਜੀ। ਇਹ ਜੋ ਦਵਾਈ ਖਾਧੀ ਇਹਨਾਂ ਨੇ, ਇਹ ਸਾਡੇ ਘਰੇਲੂ ਥੋੜ੍ਹੇ ਜਿਹੇ ਮਸਲੇ ਸੀ ਸਾਡੀ ਭੂਆ ਹੁਣਾਂ ਦੇ ਨਾਲ, ਸਾਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਜੀ ਕਾਫੀ ਟਾਈਮ ਤੋਂ, ਤੇ ਇਹ ਸਾਡੇ ਕੋਲ ਥਾਂ ਮੰਗਦੇ ਆ ਜੀ। ਹੁਣ ਵੀ ਇਹੀ ਇਹਨਾਂ ਦੀ ਰੱਟ ਆ ਵੀ ਸਾਨੂੰ ਥਾਂ ਹੀ ਦਿਓ। ਤੇ ਮੇਰੀ ਪ੍ਰਸ਼ਾਸਨ ਕੋਲ ਇਹੀ ਬੇਨਤੀ ਹੈ ਜੀ, ਮੈਨੂੰ ਬਣਦਾ ਇਨਸਾਫ ਦਿੱਤਾ ਜਾਵੇ ਜੀ ਤੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜੀ। ਧੰਨਵਾਦ ਜੀ।
ਸਾਨੂੰ ਅੱਜ ਇੱਕ ਹਸਪਤਾਲ ਤੋਂ ਚਿੱਟ ਰਿਸੀਵ ਹੋਈ ਸੀ ਕਿ ਦਲਬੀਰ ਕੌਰ ਪਤਨੀ ਤਰਨਜੀਤ ਸਿੰਘ, ਜੋ ਕਿ ਸਲੈਚਾਂ ਰੋਡ ਸ਼ਾਹਕੋਟ ਦੀ ਰਹਿਣ ਵਾਲੀ ਆ, ਤੇ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀ ਤੇ ਇਹਨੂੰ ਜਿਹੜਾ ਇੱਥੇ ਸ਼ਾਹਕੋਟ ਹਸਪੀਟਲ ਪਹਿਲਾਂ ਭੇਜਿਆ ਗਿਆ ਸੀ, ਇਸ ਤੋਂ ਡਾਕਟਰ ਸਾਹਿਬ ਨੇ ਨਕੋਦਰ ਦਾ ਰੈਫਰ ਕਰਤਾ ਸੀ ਤੇ ਨਕੋਦਰ ਜਾ ਕੇ ਇਹਨਾਂ ਦੀ ਡੈਥ ਹੋ ਗਈ ਸੀ ਤੇ ਇਸ ਦੀ ਡੈੱਡ ਬੋਡੀ ਉੱਥੇ ਜਮ੍ਹਾਂ ਵਾ ਤੇ ਜੋ ਪਰਿਵਾਰ ਵੱਲੋਂ ਬਿਆਨ ਲਿਖਾਇਆ ਜਾਊ, ਉਸ ਮੁਤਾਬਕ ਕਾਰਵਾਈ ਕੀਤੀ ਜਾਊ।